ਸਤਿ ਸ੍ਰੀ ਅਕਾਲ ਜੀ। ਆਪਾਂ ਗੱਲ ਕਰਦੇ ਹਾਂ ਵਿਗਿਆਨ ਦੇ ਇਹੋ ਜਿਹੇ ਐਕਸਪੈਰੀਮੈਂਟ ਦੀ, ਜਿਹੜਾ ਕਿ ਇਨਸਾਨ ਦੀ ਕਰੂਰਤਾ ਤੇ ਕਿਵੇਂ ਬੰਦਾ ਸ਼ੈਤਾਨ ਤੋਂ ਵੀ ਬੁਰਾ ਬਣ ਜਾਂਦਾ। ਇਹਦਾ ਨਾਂ ਹੈਗਾ ਦਾ ਰਸ਼ੀਅਨ ਸਲੀਪ ਐਕਸਪੈਰੀਮੈਂਟ। ਇਹ ਗੱਲ ਆ ਉੱਨੀ ਸੌ ਚਾਲੀ ਦੇ ਲਗਭਗ ਦੀ। ਦੂਜਾ ਵਿਸ਼ਵ ਜੰਗ ਚੱਲ ਰਿਹਾ ਸੀਗਾ। ਅਮਰੀਕਾ, ਜਰਮਨੀ ਇਹ ਸਾਰੇ ਜ਼ੋਰ ਲਾ ਰਹੇ ਸੀਗੇ ਐਟਮ ਬੰਬ ਬਣਾਈਏ, ਤੇ ਕੋਈ ਕੋਈ ਚੀਜ਼ਾਂ ਬਣਾ ਰਿਹਾ ਸੀਗਾ। ਤੇ ਰਸ਼ੀਆ ਨੇ ਸੋਚਿਆ ਕਿ ਬੰਦਾ ਹੀ ਆਪਾਂ ਇੰਨਾ ਅਪਡੇਟ ਕਰ ਦਿੰਦੇ ਹਾਂ ਕਿ ਬੰਦਾ ਸੌਵੇਂ ਹੀ ਨਾ ਤੇ ਕਿਸੇ ਵੀ ਫੌਜ ਨੂੰ ਹਰਾ ਸਕਦਾ। ਜਦੋਂ ਬੰਦਾ ਸੁੱਤਾ ਹੀ ਨਾ ਤੇ ਸਾਰੀਆਂ ਫੌਜਾਂ ਤੋਂ ਤਕੜਾ ਹੋ ਜਾਊਗਾ। ਇਹਨਾਂ ਨੇ ਬੰਦਾ ਅਪਡੇਟ ਕਰਨ ਦੀ ਸੋਚੀ। ਇਹਨਾਂ ਨੇ ਪੰਜ ਕੈਦੀ ਚੁਣ ਲਏ ਤੇ ਉਹਨਾਂ ਨੂੰ ਕਿਹਾ ਕਿ ਤੁਹਾਨੂੰ ਛੱਡ ਦਿਆਂਗੇ, ਇੱਕ ਮਹੀਨਾ ਸਾਡੇ ਨਾਲ ਕੰਮ ਕਰੋ, ਜੇਕਰ ਤੁਸੀਂ ਭਾਵੇਂ ਪਾਸ ਹੋ ਜਾਓ ਭਾਵੇਂ ਫੇਲ ਹੋ ਜਾਓ, ਤੁਹਾਨੂੰ ਅਸੀਂ ਛੱਡ ਦੇਣਾ। ਕੈਦੀ ਸੀਗੇ, ਉਹ ਮੰਨ ਜਾਂਦੇ ਆ ਤੇ ਉਹਨਾਂ ਨੂੰ ਕਮਰੇ ਵਿੱਚ ਤਾੜ ਦਿੱਤਾ ਗਿਆ, ਜਿੱਥੇ ਕਿ ਕਿਤਾਬਾਂ, ਖਾਣਾ ਪੀਣਾ ਤੇ ਚੀਜ਼ਾਂ ਰੱਖ ਦਿੱਤੀਆਂ ਗਈਆਂ ਤੇ ਵਿੱਚ ਛੱਡ ਦਿੱਤੀ ਗਈ ਗੈਸ। ਇਹ ਜ਼ਹਿਰੀਲੀ ਗੈਸ ਸੀਗੀ, ਮਤਲਬ ਕਿ ਕੋਈ ਨਸ਼ਾ ਛੱਡਿਆ ਸੀ, ਕੋਕੀਨ ਵਗੈਰਾ ਵਿੱਚ ਮਿਲਾ ਕੇ ਮਿਸ਼ਰਣ ਕੀਤਾ ਹੋਇਆ ਸੀਗਾ ਤੇ ਵਿੱਚ ਇਹਨਾਂ ਨੇ ਆਕਸੀਜਨ ਮਿਲਾਤੀ, ਜਿਸ ਨਾਲ ਕਿ ਨੀਂਦ ਨਾ ਆਵੇ। ਚਾਰ ਦਿਨ ਬਿਲਕੁਲ ਸਭ ਕੁਝ ਸਹੀ ਰਹਿੰਦਾ ਤੇ ਪੰਜਵੇਂ ਦਿਨ ਬੰਦਿਆਂ ਨੂੰ ਬੇਚੈਨੀ ਸ਼ੁਰੂ ਹੋ ਜਾਂਦੀ ਆ ਤੇ ਨੌਵੇਂ ਦਿਨ ਇੱਕ ਬੰਦਾ ਪਾਗਲ ਹੋ ਜਾਂਦਾ ਤੇ ਉੱਚੀ ਉੱਚੀ ਚੀਕਾਂ ਮਾਰਨੀਆਂ ਸ਼ੁਰੂ ਕਰ ਦਿੰਦਾ। ਉਹ ਬੰਦਾ ਇੰਨਾ ਰੌਲਾ ਪੈਂਦਾ, ਉਹਦੇ ਗਲ ਦੇ ਵੋਕਲ ਫਟ ਜਾਂਦੇ ਆ ਤੇ ਬਾਕੀ ਬੰਦੇ ਵੀ ਬੁੜ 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 ਕਰਨ ਲੱਗ ਜਾਂਦੇ ਆ। ਸਾਰੇ ਬੰਦਿਆਂ ਦਾ ਦਿਮਾਗ ਹਿੱਲ ਚੁੱਕਿਆ ਸੀਗਾ ਹੁਣ। ਤੇ ਜਿਹੜੀ ਰਿਸਰਚਰ ਟੀਮ ਸੀਗੀ, ਡਾਕਟਰਾਂ ਦੀ ਟੀਮ ਸੀ, ਉਹਨਾਂ ਨੇ ਗੈਸ ਵਧਾਉਣੀ ਸ਼ੁਰੂ ਕਰ ਦਿੱਤੀ ਤੇ ਆਕਸੀਜਨ ਦੀ ਮਾਤਰਾ ਵੀ ਵਧਾਉਣੀ ਸ਼ੁਰੂ ਕਰ ਦਿੱਤੀ। ਫਿਰ ਅਗਲੇ ਦਿਨ ਇੱਕ ਕੈਦੀ ਨੇ ਕਿਤਾਬਾਂ ਪਾੜ ਕੇ, ਸੀਸਾ ਲੱਗਾ ਹੋਇਆ ਸੀਗਾ ਜਿਸ ਦੇ ਨਾਲ ਕੈਦੀਆਂ ਨੂੰ ਬਾਹਰ ਨਹੀਂ ਦਿਸਦਾ ਸੀਗਾ ਤੇ ਡਾਕਟਰ ਅੰਦਰ ਵੇਖ ਸਕਦੇ ਸੀਗੇ, ਉਹਨੇ ਵਰਕੇ ਪਾੜ ਕੇ ਸਾਰੇ ਸੀਸਿਆਂ ਤੇ ਲਾ ਦਿੱਤੇ ਜਿਹੜਾ ਕਿ ਅੰਦਰ ਨਾ ਦਿਸੇ, ਤੇ ਚੁੱਪ ਛਾ ਜਾਂਦੀ ਆ। ਸ਼ਾਇਦ ਡਾਕਟਰਾਂ ਨੂੰ ਲੱਗਿਆ ਕਿ ਇਹ ਬੰਦੇ ਹੁਣ ਸ਼ਾਇਦ ਬੇਹੋਸ਼ ਹੋ ਗਏ ਹੋਣਗੇ ਜਾਂ ਮਰਨ ਵਾਲੇ ਹੋਣਗੇ। ਉਹਨਾਂ ਨੇ ਸੋਚਿਆ ਕਿ ਗੈਸ ਬਾਹਰ ਕੱਢ ਦਿੰਨੇ ਆ ਤੇ ਆਪਾਂ ਅੰਦਰ ਜਾ ਕੇ ਵੇਖਦੇ ਆ ਕੀ ਬਣੂਗਾ। ਉਹਨਾਂ ਨੇ ਗੈਸ ਬਾਹਰ ਕੱਢ ਦਿੱਤੀ ਤੇ ਆਵਾਜ਼ ਦਿੰਦੇ ਆ ਕਿ ਅਸੀਂ ਅੰਦਰ ਆਉਣ ਲੱਗੇ ਆ। ਤੇ ਉਦੋਂ ਹੀ ਬੰਦੇ ਬੋਲਦੇ ਆ, ਇੱਕ ਬੰਦਾ ਬਹੁਤ ਡਰਾਉਣੀ ਆਵਾਜ਼ ਦੇ ਵਿੱਚ ਬੋਲਦਾ ਕਿ ਅੰਦਰ ਨਾ ਆਇਓ, ਜੇ ਗੈਸ ਦੂਰੀ ਯਾਰ ਛੱਡੋ ਤੇ ਅਸੀਂ ਇੱਥੇ ਹੀ ਰਹਿਣਾ ਚਾਹੁੰਦੇ ਆ ਸਾਰੀ ਜ਼ਿੰਦਗੀ, ਸਾਨੂੰ ਹੁਣ ਇੱਥੇ ਹੀ ਵਧੀਆ ਲੱਗਦਾ ਤੇ ਹੁਣ ਕਦੇ ਵੀ ਤੁਸੀਂ ਅੰਦਰ ਨਹੀਂ ਆਉਣਾਗਾ। ਤੇ ਕਈ ਬੰਦੇ ਡਰਾਉਣੀਆਂ ਆਵਾਜ਼ਾਂ ਕੱਢ ਰਹੇ ਸੀਗੇ ਤੇ ਕਈ ਮਿੰਨਤਾਂ ਕਰ ਰਹੇ ਸੀਗੇ ਕਿ ਗੈਸ ਛੱਡੋ ਦੂਰੀ ਯਾਰ, ਪਰ ਉਹਨਾਂ ਦੀ ਗੱਲ ਨਹੀਂ ਸੁਣੀ ਗਈ। ਗੈਸ ਬਾਹਰ ਕੱਢ ਦਿੱਤੀ ਗਈ ਤੇ ਡਾਕਟਰਾਂ ਦੀ ਟੀਮ ਅੰਦਰ ਜਾਂਦੀ ਰਹਿੰਦੀ ਆ। ਜਦੋਂ ਅੰਦਰ ਜਾ ਕੇ ਵੇਖਦੇ ਆ ਡਾਕਟਰ, ਉਹਨਾਂ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਜਾਂਦੀ ਆ। ਕਿਸੇ ਨੇ ਕੁਝ ਵੀ ਨਹੀਂ ਖਾਧਾ ਸੀਗਾ ਤੇ ਅੰਦਰ ਖੂਨ ਹੀ ਖੂਨ ਸੀ ਤੇ ਕਈ ਬੰਦੇ ਆਪਦੇ ਆਪ ਨੂੰ ਖਾ ਰਹੇ ਸੀਗੇ। ਇੱਕ ਬੰਦਾ ਆਪਦੀਆਂ ਅੰਤੜੀਆਂ ਖਾ ਰਿਹਾ ਸੀਗਾ ਪੇਟ ਵਾਲੀਆਂ ਕੱਢ ਕੇ, ਤੇ ਕਈ ਬੰਦੇ ਬਾਹਾਂ ਖਾ ਰਹੇ ਸੀ ਤੇ ਕਈਆਂ ਦੇ ਅੰਗ ਵੱਢੇ ਪਏ ਸੀਗੇ, ਟੁੱਕੇ ਪਏ ਸੀਗੇ। ਇਹਨਾਂ ਨੂੰ ਫੜ ਲਿਆ ਗਿਆ ਤੇ ਇਹਨਾਂ ਦਾ ਇਲਾਜ ਕਰਾਉਣ ਬਾਰੇ ਸੋਚਿਆ ਤੇ ਆਪਰੇਸ਼ਨ ਕਰਾਉਣਾ ਚਾਹੁੰਦੇ ਸੀਗੇ। ਇਹਨਾਂ ਦੇ ਇੱਕ ਟੀਕਾ ਲਾਇਆ ਗਿਆ ਬੇਹੋਸ਼ੀ ਵਾਲਾ, ਇਹਨਾਂ ਨੂੰ ਕੁਝ ਨਹੀਂ ਹੁੰਦਾ। ਫਿਰ ਅੱਠ ਲਾ ਦਿੱਤੇ ਗਏ ਹੌਲੀ ਹੌਲੀ, ਪਰ ਇਹ ਬੰਦੇ ਬੇਹੋਸ਼ ਨਹੀਂ ਹੁੰਦੇ ਤੇ ਇਹ ਕਹਿੰਦੇ ਆ ਕਿ ਸਾਨੂੰ ਹੁਣ ਦਰਦ ਵਿੱਚ ਚੰਗਾ ਲੱਗਦਾ, ਸਵਾਦ ਆਉਂਦਾ, ਸਾਡਾ ਆਪਰੇਸ਼ਨ ਐਂ ਕੀਤਾ ਜਾਵੇ ਤੇ ਅਸੀਂ ਆਪਰੇਸ਼ਨ ਐਂ ਕਰਾਉਣਾ।
ਇਹਨਾਂ ਦਾ ਆਪਰੇਸ਼ਨ ਕਰਨ ਲੱਗ ਜਾਂਦੇ ਆ, ਜਿਸ ਵਿੱਚ ਤਿੰਨ ਬੰਦੇ ਮਰ ਜਾਂਦੇ ਆ ਤੇ ਦੋ ਬੰਦੇ ਬਚ ਜਾਂਦੇ ਆ। ਤੇ ਟੀਮ ਨੇ ਸੋਚਿਆ ਕਿ ਇਹ ਕੰਮ ਹੁਣ ਆਪਾਂ ਬੰਦ ਕਰ ਦਈਏ, ਕੰਮ ਹੁਣ ਬਿਲਕੁਲ ਫੇਲ ਹੋ ਚੁੱਕਿਆ। ਪਰ ਜਿਹੜਾ ਉਹਨਾਂ ਦਾ ਕਮਾਂਡਰ ਸੀਗਾ, ਅਫਸਰ ਸੀਗਾ ਫੌਜ ਦਾ, ਉਹਨੇ ਕਿਹਾ ਨਹੀਂ, ਇਹ ਕੰਮ ਬੰਦ ਨਹੀਂ ਕਰਨਾ, ਹਜੇ ਆਪਾਂ ਹੋਰ ਜ਼ੋਰ ਲਾ ਕੇ ਵੇਖਣਾ, ਇਹਨੂੰ ਸ਼ੁਰੂ ਰੱਖੋ। ਤੇ ਉਹਨਾਂ ਨੇ ਸੋਚਿਆ ਕਿ ਦੋ ਬੰਦਿਆਂ ਨੂੰ ਤਾੜ ਦਿਓ, ਠੀਕ ਹੋ ਗਏ, ਤੇ ਵਿੱਚ ਤਿੰਨ ਬੰਦੇ ਹੋਰ ਤਾੜ ਦਿਓ ਡਾਕਟਰ। ਜਦੋਂ ਉਹਨਾਂ ਨੂੰ ਅੰਦਰ ਤਾੜਨ ਲੱਗੇ ਤਾਂ ਇੱਕ ਡਾਕਟਰ ਨੇ ਪਿਸਤੌਲ ਕੱਢ ਲਿਆ, ਜਿਹੜਾ ਕਿ ਡਰ ਚੁੱਕਿਆ ਸੀਗਾ ਕਿ ਮੈਨੂੰ ਅੰਦਰ ਤਾੜਨ ਲੱਗੇ ਆ, ਤੇ ਕਮਾਂਡਰ ਦੇ ਗੋਲੀ ਮਾਰ ਦਿੰਦਾ ਤੇ ਉਸ ਬੰਦੇ ਨੂੰ ਪੁੱਛਦਾ ਜਿਹੜੇ ਅੰਦਰ ਸੀਗੇ, ਤੁਸੀਂ ਕੌਣ ਆ? ਉਹ ਬੰਦਾ ਬਹੁਤ ਡਰਾਉਣੀ ਆਵਾਜ਼ ਵਿੱਚ ਕਹਿੰਦਾ ਕਿ ਮੈਂ ਤੇਰੇ ਅੰਦਰ ਦੀ ਪਰਛਾਈ ਆ, ਤੇਰਾ ਡਰ ਆ, ਜਿਹੜਾ ਤੈਨੂੰ ਰਾਤ ਨੂੰ ਜਾਂ ਹਨੇਰੇ ਵਿੱਚ ਡਰ ਲੱਗਦਾ, ਮੈਂ ਉਹੀ ਆ। ਬਸ ਤੂੰ ਨੱਪਿਆ ਹੋਇਆ ਤੇ ਮੇਰਾ ਬਾਹਰ ਆ ਚੁੱਕਿਆ, ਜੇ ਤੇਰਾ ਵੀ ਬਾਹਰ ਆ ਜੇ ਤੂੰ ਵੀ ਇਦਾਂ ਹੀ ਬਣ ਜਾਣਾ, ਮੈਂ ਤੇਰੇ ਅੰਦਰਲਾ ਸ਼ੈਤਾਨ ਆ। ਇੰਨੇ ਸੁਣਦੇ ਨੂੰ ਉਹ ਬੰਦਾ ਉਹ ਦੋਵਾਂ ਦੇ ਗੋਲੀ ਮਾਰ ਦਿੰਦਾ ਜਿਹੜੇ ਅੰਦਰ ਸੀ ਕੈਦੀ ਸੀਗੇ, ਤੇ ਜਿਹੜੇ ਨਾਲ ਦੇ ਦੋ ਬੰਦੇ ਹੋਰ ਸੀਗੇ ਉਹਨਾਂ ਦੇ ਵੀ, ਡਾਕਟਰਾਂ ਦੇ ਵੀ ਗੋਲੀਆਂ ਮਾਰ ਦਿੰਦਾ ਤੇ ਆਪਦੇ ਆਪ ਵੀ ਗੋਲੀ ਮਾਰ ਲੈਂਦਾ। ਸਾਰੀ ਟੀਮ ਖਤਮ ਹੋ ਜਾਂਦੀ ਆ, ਕੁਝ ਬੰਦੇ ਜਿਹੜੇ ਬਾਹਰ ਸੀ ਉਹੀ ਬਚਦੇ ਆ ਤੇ ਇਹ ਮੁੱਦਾ ਇੱਥੇ ਠੱਪ ਕਰ ਦਿੱਤਾ ਗਿਆ। ਤੇ ਦੋ ਹਜ਼ਾਰ ਨੌਂ ਦੇ ਵਿੱਚ ਇੱਕ ਵੈਬਸਾਈਟ ਤੇ ਇਹ ਗੱਲ ਸਾਹਮਣੇ ਆਈ। ਬਾਅਦ ਵਿੱਚ ਇਹਦਾ ਪਤਾ ਲਾਉਣ ਦੀ ਕੋਸ਼ਿਸ਼ ਕੀਤੀ ਗਈ, ਰਸ਼ੀਅਨ ਗੌਰਮੈਂਟ ਨੂੰ ਪੁੱਛਿਆ ਗਿਆ, ਪਰ ਉਹਨਾਂ ਨੇ ਸਾਫ਼ ਮਨਾ ਕਰਤਾ ਕਿ ਇਹੋ ਜਿਹਾ ਕੰਮ ਅਸੀਂ ਕਦੇ ਵੀ ਨਹੀਂ ਕੀਤਾ। ਕਈ ਬੰਦਿਆਂ ਨੇ ਕਿਹਾ ਕਿ ਇਹ ਸਿਰਫ ਇੱਕ ਲੇਖਕ ਦੀ ਕਹਾਣੀ ਆ, ਸੱਚ ਗੱਲ ਨਹੀਂ ਗੀ। ਪਰ ਕਈ ਬੰਦੇ ਆਂਹਦੇ ਆ ਕਿ ਇਹੋ ਜਿਹੇ ਐਕਸਪੈਰੀਮੈਂਟ ਬਹੁਤ ਹੋਏ ਸੀਗੇ ਤੇ ਨਾਜ਼ੀਆਂ ਨੇ ਵੀ ਕੀਤੇ ਸੀਗੇ। ਨਾਜ਼ੀਆਂ ਦਾ ਤਾਂ ਸਭ ਨੂੰ ਪਤਾ ਹੀ ਆ ਕਿ ਉਹਨਾਂ ਨੇ ਕੀ ਕੁਛ ਕੀਤਾ ਸੀਗਾ, ਪਰ ਇਸ ਮੁੱਦੇ ਬਾਰੇ, ਇਸ ਗੱਲ ਬਾਰੇ ਪੱਕਾ ਸਾਫ਼ ਨਹੀਂ ਹੈਗਾ ਕਿ ਇਹ ਸੱਚ ਸੀ ਜਾਂ ਝੂਠ ਸੀ, ਪਰ ਇਹ ਗੱਲ ਬਹੁਤ ਮਸ਼ਹੂਰ ਹੋਈ। ਇਹ ਇਨਸਾਨ ਦੀ ਕਰੂਰਤਾ ਦਰਸਾਉਂਦੀ ਆ ਕਿ ਇਨਸਾਨ ਕੀ ਕੁਛ ਕਰ ਸਕਦਾ। ਸਤਿ ਸ੍ਰੀ ਅਕਾਲ। ਪੰਜਾਬ ਸਿੰਘ ਚੈਨਲ ਨੂੰ ਫੋਲੋ ਕਰ ਲਓ, ਵੀਡੀਓ ਸ਼ੇਅਰ ਕਰ ਦਿਓ। ਜਿਉਂਦੇ ਵਸਦੇ ਰਹੋ।